ਤੇ ਇੱਕ ਵਾਰ ਫਿਰ ਤੋਂ ਤੇਜ਼ ਤੂਫਾਨ ਨੇ ਤਬਾਹੀ ਮਚਾਈ ਹੈ। ਜੀ ਹਾਂ, ਧੂੜ ਭਰੇ ਤੂਫਾਨ ਨੇ ਮਹਾਰਾਸ਼ਟਰ ਦੇ ਘਾਟਕੋਪਰ 'ਚ ਵੱਡੀ ਤਬਾਹੀ ਮਚਾਈ ਹੈ, ਜਿੱਥੇ ਕਿ ਇੱਕ ਪੈਟਰੋਲ ਪੰਪ ਤੇ ਹੋਰਡਿੰਗ ਡਿੱਗਣ ਨਾਲ 14 ਲੋਕਾਂ ਦੀ ਮੌਤ ਹੋ ਗਈ ਹੈ। ਇਸ ਹਾਦਸੇ 'ਚ ਕਰੀਬ 88 ਲੋਕ ਪ੍ਰਭਾਵਿਤ ਹੋਏ ਨੇ। ਇਹਨਾਂ ਵਿੱਚੋਂ 74 ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਕਿ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਉਧਰ ਰਾਹਤ ਅਤੇ ਬਚਾਅ ਕਾਰਜ ਲਗਾਤਾਰ ਜਾਰੀ ਨੇ।
Shit! Shit, shit! Shit, shit! ਅਰੇ shit! Shit, shit, shit!
ਤੇ ਮੁੰਬਈ 'ਚ ਇਸ ਸੀਜ਼ਨ ਦੀ ਪਹਿਲੀ ਬਾਰਿਸ਼ ਦੇ ਨਾਲ-ਨਾਲ ਭਿਆਨਕ ਧੂੜ ਭਰੇ ਤੂਫਾਨ ਨਾਲ ਵੱਡੀ ਤਬਾਹੀ ਮਚੀ ਹੈ। ਇਸ ਕਾਰਨ ਅਸਮਾਨ 'ਚ ਹਨੇਰਾ ਛਾ ਗਿਆ। ਮੀਂਹ ਕਾਰਨ ਮੁੰਬਈ ਦੇ ਲੋਕਾਂ ਨੂੰ ਰਾਹਤ ਮਿਲੀ, ਪਰ ਤੂਫਾਨ ਕਾਰਨ ਕੁਝ ਥਾਵਾਂ ਤੇ ਤਬਾਹੀ ਦੀਆਂ ਖਬਰਾਂ ਆਈਆਂ। ਤੂਫਾਨ ਦੀ ਤੀਬਰਤਾ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਅਚਾਨਕ ਮੌਸਮ ਬਦਲਣ ਕਾਰਨ ਕਈ ਥਾਵਾਂ ਤੇ ਸੜਕਾਂ ਤੇ ਆਵਾਜਾਈ ਰੁਕ ਗਈ। ਤੂਫਾਨ ਤੋਂ ਬਚਣ ਲਈ ਲੋਕਾਂ ਨੇ ਇੱਧਰ-ਉੱਧਰ ਪਨਾਹ ਲਈ। ਉਧਰ ਮਹਾਰਾਸ਼ਟਰ ਦੇ ਹੀ ਘਾਟਕੋਪਰ 'ਚ, ਜਿੱਥੇ ਕਿ ਵੱਡੀ ਗਿਣਤੀ 'ਚ ਲੋਕ ਖੜੇ ਸੀ, ਇੱਕ ਪੈਟਰੋਲ ਪੰਪ ਉੱਤੇ ਹੋਰਡਿੰਗ ਡਿੱਗਣ ਤੋਂ ਬਾਅਦ ਹਾਹਾਕਾਰ ਮਚ ਗਈ। ਮੁੰਬਈ ਦੇ ਘਾਟਕੋਪਰ 'ਚ ਹੋਰਡਿੰਗ ਡਿੱਗਣ ਦੀ ਇਸ ਘਟਨਾ 'ਚ ਮਰਨ ਵਾਲਿਆਂ ਦੀ ਗਿਣਤੀ 14 ਹੋ ਗਈ ਹੈ। ਇਸ ਘਟਨਾ 'ਚ ਕਰੀਬ 74 ਲੋਕ ਜ਼ਖਮੀ ਹੋਏ ਨੇ। ਇਹਨਾਂ ਵਿੱਚੋਂ ਕਈਆਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਦਰਅਸਲ ਅਚਾਨਕ ਆਈ ਤੇਜ਼ ਹਨੇਰੀ ਅਤੇ ਮੀਂਹ ਦੌਰਾਨ ਪੈਟਰੋਲ ਪੰਪ ਤੇ 100 ਫੁੱਟ ਲੰਮਾ ਨਾਜਾਇਜ਼ ਹੋਰਡਿੰਗ ਡਿੱਗ ਗਿਆ। ਘਾਟਕੋਪਰ 'ਚ ਡਿੱਗਿਆ ਇਹ ਹੋਰਡਿੰਗ ਪੂਰੀ ਤਰ੍ਹਾਂ ਗੈਰ ਕਾਨੂੰਨੀ ਦੱਸਿਆ ਜਾ ਰਿਹਾ ਹੈ। ਇੱਕ ਸੀਨੀਅਰ ਪੁਲਿਸ ਅਧਿਕਾਰੀ ਦੇ ਅਨੁਸਾਰ ਹੁਣ ਤੱਕ 78 ਲੋਕਾਂ ਨੂੰ ਹੋਰਡਿੰਗ ਦੇ ਹੇਠੋਂ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ। ਇਹਨਾਂ ਵਿੱਚੋਂ 70 ਤੋਂ ਵੱਧ ਲੋਕ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਮੁੰਬਈ ਦੇ ਵੱਖ-ਵੱਖ ਹਸਪਤਾਲਾਂ 'ਚ ਭਰਤੀ ਕਰਵਾਇਆ ਗਿਆ ਹੈ। ਉਧਰ ਵਡਾਲਾ ਇਲਾਕੇ 'ਚ ਤੇਜ਼ ਹਵਾਵਾਂ ਦੌਰਾਨ ਉਸਾਰੀ ਅਧੀਨ ਇੱਕ ਮੈਟਲ ਪਾਰਕਿੰਗ ਟਾਵਰ ਸੜਕ ਤੇ ਡਿੱਗ ਗਿਆ, ਜਿਸ ਤੋਂ ਬਾਅਦ ਲੋਕਾਂ 'ਚ ਹਾਹਾਕਾਰ ਮਚ ਗਈ। ਹਾਲਾਂਕਿ ਰਾਹਤ ਦੀ ਖਬਰ ਰਹੀ ਕਿ ਇਸ ਮੈਟਲ ਪਾਰਕਿੰਗ ਟਾਵਰ ਦੇ ਥੱਲੇ ਕੋਈ ਵੀ ਨਹੀਂ ਦਬਿਆ ਅਤੇ ਲੋਕਾਂ ਨੇ ਇੱਧਰ-ਉੱਧਰ ਭੱਜ ਕੇ ਆਪਣੀ ਜਾਨ ਬਚਾਈ। ਜੀ ਹਾਂ, ਮੁੰਬਈ 'ਚ ਧੂੜ ਭਰੇ ਤੂਫਾਨ ਨੇ ਤਬਾਹੀ ਮਚਾਈ ਏ। ਹੁਣ ਤੱਕ 14 ਲੋਕਾਂ ਦੀ ਮੌਤ ਹੋ ਚੁੱਕੀ ਏ ਅਤੇ 74 ਦੇ ਕਰੀਬ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਬੀਤੇ ਦਿਨੀਂ ਪੰਜਾਬ ਵਿੱਚ ਵੀ ਅਜਿਹਾ ਹੀ ਧੂੜ ਭਰਿਆ ਤੂਫਾਨ ਆਇਆ ਸੀ। ਹਾਲਾਂਕਿ ਇਸ ਦੌਰਾਨ ਕਿਸੇ ਦੀ ਵੀ ਜਾਨ ਜਾਣ ਦੀ ਖਬਰ ਨਹੀਂ ਆਈ ਸੀ, ਪਰ ਹੁਣ ਮੁੰਬਈ 'ਚ 14 ਲੋਕਾਂ ਦੀ ਜਾਨ ਇਸ ਧੂੜ ਭਰੇ ਤੂਫਾਨ ਨੇ ਲੈ ਲਈ ਹੈ, ਜਦੋਂ ਇੱਕ ਪੈਟਰੋਲ ਪੰਪ ਤੇ ਹੋਰਡਿੰਗ ਡਿੱਗਣ ਨਾਲ ਇਸ ਦੇ ਥੱਲੇ ਕਰੀਬ 88 ਲੋਕ ਆ ਗਏ, ਜਿਨ੍ਹਾਂ ਵਿੱਚੋਂ 70 ਦੇ ਕਰੀਬ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ, ਜਦੋਂ ਕਿ 14 ਲੋਕਾਂ ਦੀ ਮੌਤ ਹੋ ਗਈ। Bureau report, Central Punjab TV.